ਖਾਤੇ ਖੁਲਵਾ ਕੇ ਗਰੀਬਾਂ ਨਾਲ ਕਰਗੇ ਵੱਡਾ ਧੋਖਾ।
ਇਹ ਕਹਿੰਦੇ ਵੀ ਮੋਦੀ ਵਾਲੀ ਸਕੀਮ ਆ ਤੇ ਤੁਹਾਡੇ ਖਾਤੇ 'ਚ 1500 ਰੁਪਈਆ ਮਹੀਨਾ ਆਇਆ ਕਰੂਗਾ।
ਖਾਤੇ 'ਚ ਹਰ ਮਹੀਨੇ 1500 ਰੁਪਏ ਆਉਣ ਦੀ ਆਖੀ ਗੱਲ।
ਤੇ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਨੇ ਊਂ ਨਗਦ ਦਿੱਤੇ ਸੀਗੇ ਜੀ।
ਹੂੰ।
ਤੇ ਉਸ ਤੋਂ ਬਾਅਦ ਸਾਡੇ ਘਰੇ ਗੜਗਾਵਾਂ ਦੀ ਪੁਲਿਸ ਆ ਗਈ, ਟਾਈਮ ਪੈ ਗਿਆ ਵਿੱਚ ਹੀ, ਮਹੀਨਾ ਕੁ ਪੈ ਗਿਆ।
ਹੁਣ ਹਰਿਆਣਾ ਦੀ ਪੁਲਿਸ ਮਾਰ ਰਹੀ ਗੇੜੀਆਂ।
ਕਿੱਥੇ ਸੀਗੇ?
ATM sir ਸਾਨੂੰ ਨਹੀਂ ਦਿੱਤੇ, ਸਾਨੂੰ 9ਵੇਂ ਮਹੀਨੇ 10ਵੇਂ ਮਹੀਨੇ ਕਾਪੀਆਂ ਦਿੱਤੀਆਂ ਏ।
ਜਦ ਖਾਤੇ ਚੈੱਕ ਕੀਤੇ ਤਾਂ ਸਭ ਦੇ ਉੱਡੇ ਹੋਸ਼।
ਤੇ ਸਾਡੀਆਂ ਤੇ 3-3 ਲੱਖ ਦੀ, 4-4 ਲੱਖ ਦੀਆਂ ਐਂਟਰੀਆਂ ਆਈਆਂ ਵੀਆਂ, ਜਿਹਦੇ ਵਿੱਚ ਸਾਡੇ ਤੇ ਸਾਨੂੰ ਪਤਾ ਵੀ ਨਹੀਂ ਸੀ। ਅਸੀਂ ਗਰੀਬ ਬੰਦੇ ਹੈਗੇ ਹਾਂ, ਅਸੀਂ ਇੰਨਾ ਪੈਸਾ ਅਸੀਂ ਕਿੱਥੋਂ ਭਰਾਂਗੇ?
ਅਨਪੜ੍ਹ ਤੇ ਗਰੀਬ ਲੋਕਾਂ ਨੂੰ ਨਿਸ਼ਾਨਾ ਬਣਾ ਕੇ ਇੱਕ ਵੱਡਾ ਫਰਾਡ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਬੈਂਕ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਦਾ ਵਿਦੇਸ਼ੀ ਲੈਣ ਦੇਣ ਸਾਹਮਣੇ ਆਇਆ ਹੈ ਤੇ ਲੋਕਾਂ ਦੇ ਮੁਤਾਬਿਕ ਉਹਨਾਂ ਦੇ ਮੁਹੱਲੇ ਦੇ ਵਿੱਚ ਹੀ ਕੁਝ ਲੋਕਾਂ ਵੱਲੋਂ ਉਹਨਾਂ ਨੂੰ ਨਿੱਜੀ ਬੈਂਕ ਦੇ ਕਰਮਚਾਰੀਆਂ ਨਾਲ ਮਿਲ ਕੇ ਇਸ ਤਰ੍ਹਾਂ ਬੇਵਕੂਫ ਬਣਾਇਆ ਗਿਆ ਕਿ ਉਹਨਾਂ ਨੂੰ ਇਹ ਆਖਿਆ ਗਿਆ ਕਿ ਉਹਨਾਂ ਦੇ ਖਾਤੇ ਵਿੱਚ ਹਰ ਮਹੀਨੇ ਪ੍ਰਧਾਨ ਮੰਤਰੀ ਮੋਦੀ ਦੀ ਸਕੀਮ ਦੇ ਤਹਿਤ 1500 ਰੁਪਏ ਆਇਆ ਕਰਨਗੇ। ਤਾਂ ਇਸ ਤੋਂ ਇੱਕ ਮਹੀਨੇ ਬਾਅਦ ਉਹਨਾਂ ਨੂੰ ਨਗਦ 15-1500 ਰੁਪਏ ਵੀ ਦਿੱਤਾ ਗਿਆ। ਦਰਅਸਲ ਮੁਹੱਲੇ ਦੀ ਇੱਕ ਜਾਣ ਪਛਾਣ ਵਾਲੇ ਨੌਜਵਾਨ ਦੇ ਨਾਲ ਇੱਕ ਨਿੱਜੀ ਬੈਂਕ ਦੇ ਕਰਮਚਾਰੀ ਆਏ ਤੇ ਇਹਨਾਂ ਲੋਕਾਂ ਦੇ ਖਾਤੇ ਖੋਲ ਕੇ ਚਲੇ ਗਏ, ਲੇਕਿਨ ਖਾਤਿਆਂ ਦੇ ਨਾਲ ਮਿਲਣ ਵਾਲੀ ਬੈਂਕ ਕਿੱਟ ਨੌਜਵਾਨ ਨੇ ਆਪਣੇ ਕੋਲ ਰੱਖ ਲਈ, ਜਿਸ ਦੇ ਵਿੱਚ ATM ਸੀ।
ਇਹ ਜੀ ਸਾਡੇ ਮੁਹੱਲੇ ਦੇ ਵਿੱਚ ਨਾ ਜੀ ਦੂਜਾ ਸੇਵਕ ਸਿੰਘ ਦਾ ਜਵਾਈ ਰਹਿੰਦਾ ਜੀ ਗੁਰਪ੍ਰੀਤ ਸਿੰਘ ਤੇ ਬੱਬੂ ਕੌਰ, ਇਹਨਾਂ ਨੇ ਖਾਤੇ ਖੁਲਵਾਏ ਸੀਗੇ ਜੀ। ਇਹ ਕਹਿੰਦੇ ਵੀ ਮੋਦੀ ਵਾਲੀ ਸਕੀਮ ਆ ਤੇ ਤੁਹਾਡੇ ਖਾਤੇ 'ਚ 1500 ਰੁਪਈਆ ਮਹੀਨਾ ਆਇਆ ਕਰੂਗਾ।
ਕਿਹੜੇ ਬੈਂਕ ਦੇ ਖਾਤੇ ਸੀ?
ਇਹ HPH Kotkapura road 'ਤੇ ਜੀ ਬੈਂਕ।
ਓਕੇ ਜੀ, ਅਤੇ ਹੋਇਆ ਕੀ?
ਤੇ ਇਹਨਾਂ ਨੇ ਜੀ ਸਾਡੇ ਖਾਤੇ ਖੁਲਵਾਤੇ, ਕਹਿੰਦੇ ਵੀ ਮੋਦੀ ਵਾਲੀ ਸਕੀਮ ਆ ਤੇ ਤੁਹਾਨੂੰ 1500 ਰੁਪਈਆ ਆਇਆ ਕਰੂਗਾ ਜੀ ਤੁਹਾਡੇ ਖਾਤੇ 'ਚ।
ਹੂੰ ਹੂੰ।
ਤੇ ਸਾਡੇ ਖਾਤੇ ਖੁਲਵਾਤੇ ਜੀ ਇਹਨਾਂ ਨੇ, ਤੇ ਸਾਨੂੰ ਕੋਈ ਪੈਸਾ ਖਾਤੇ 'ਚ ਨਹੀਂ ਦਿੱਤਾ ਗਾ। ਤੇ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਨੇ ਊਂ ਨਗਦ ਦਿੱਤੇ ਸੀਗੇ ਜੀ।
ਹੂੰ।
ਤੇ ਉਸ ਤੋਂ ਬਾਅਦ ਸਾਡੇ ਘਰੇ ਗੜਗਾਵਾਂ ਦੀ ਪੁਲਿਸ ਆ ਗਈ, ਟਾਈਮ ਪੈ ਗਿਆ ਵਿੱਚ ਹੀ, ਮਹੀਨਾ ਕੁ ਪੈ ਗਿਆ।
ਹੂੰ।
ਤੇ ਉਹ ਗੜਗਾਵਾਂ ਦੀ ਪੁਲਿਸ ਆ ਗਈ ਤੇ ਉਹ ਸਾਡੇ ਕਹਿੰਦੇ ਵੀ ਤੁਹਾਡੇ ਖਾਤਿਆਂ ਦੇ ਵਿੱਚ ਵੀ ਗਗਨਦੀਪ ਕੌਣ ਆ, ਮੈਂ ਤੇ ਘਰੇ ਪੰਚਾਇਤ ਸੀਗੀ ਵੀ ਇੰਨੇ ਲੱਖ ਰੁਪਈਆ ਆਇਆ ਜੀ ਉਹਦੇ 'ਤੇ।
ਹੂੰ।
ਤੇ ਇਹਨਾਂ ਨੂੰ ਜਦੋਂ ਜਾ ਕੇ ਕਿਹਾ ਵੀ ਐਂ ਕਰਕੇ ਵੀ ਤੁਸੀਂ ਖਾਤੇ ਖੁਲ੍ਹਾਏ ਤੇ ਵੀ ਆਹ ਕਾਰਵਾਈ ਕਰੋ, ਕਹਿੰਦੇ ਅਸੀਂ ਤਾਂ ਆਪਦਾ ਪੈਸਾ ਲਾ ਕੇ ਨਿਬੜ ਲਾਂਗੇ, ਅਸੀਂ ਨਹੀਂ ਕੁਛ ਵੀ ਕਰ ਸਕਦੇ ਇਹਦੇ 'ਚ।
ਤੁਹਾਨੂੰ ਖਾਤੇ ਖੁਲ੍ਹਾ ਕੇ ATM ਦਿੱਤਾ ਸੀ ਉਹਨਾਂ ਨੇ ਜਾਂ ਕੁਛ?
ਨਾ ਜੀ ਸਰ ਜੀ, ਕੋਈ ਇਹਨਾਂ ਨੇ ATM ਨਹੀਂ ਦਿੱਤਾ, ਮੈਨੂੰ ਤਾਂ ਕਾਪੀ ਵੀ ਨਹੀਂ ਦਿੱਤੀ ਜੀ।
ਬੱਬੂ ਕੌਰ ਤੇ ਗੁਰਪ੍ਰੀਤ ਸਿੰਘ ਆ, ਬਸਤੀ 'ਚ ਰਹਿੰਦੇ ਆ, ਸੇਵਕ ਸਿੰਘ ਦਾ ਤੇ ਜਵਾਈ ਹੈਗਾ। ਉਹ ਕਹਿੰਦੇ ਵੀ ਮੋਦੀ ਸਾਹਿਬ ਦੀ ਸਕੀਮ ਆਈ ਆ ਤੇ ਵੀ ਤੁਸੀਂ ਖਾਤੇ ਖੁਲਵਾ ਲਓ, ਤੇ ਅਸੀਂ ਸਾਰੇ ਮਹੱਲੇ ਵਾਲਿਆਂ ਨੇ ਖਾਤੇ ਖੁਲਵਾ ਲਏ। ਤੇ ਉਹ ਕਹਿੰਦੇ ਵੀ 15-1500 ਰੁਪਈਆ ਚੜ੍ਹੇ ਮਹੀਨੇ ਆਇਆ ਕਰੂਗਾ, ਤੇ ਸਾਨੂੰ 15-1500 ਰੁਪਈਆ ਦਿੱਤਾ ਵੀ ਆ, ਘੱਟੋ ਘੱਟ ਮਹੀਨੇ ਬਾਅਦ ਉਹਦੀ ਮੰਮਾ ਫੜਾ ਕੇ ਗਏ ਆ। ਤੇ ਉਹ ਕਹਿੰਦੇ FCI bank 'ਚੋਂ ਸਰ ਵੀ ਆਏ ਸੀ ਦੋ ਨਾਲ, ਤੇ ਦੋਵੇਂ ਜਾਣੇ ਇਹ ਸੀ ਨਾਲ ਜਦੋਂ ਸਾਡੇ ਖਾਤੇ ਖੁੱਲ੍ਹੇ ਆ, ਬੱਬੂ ਕੌਰ ਦੇ ਘਰੇ ਖਾਤੇ ਖੁੱਲ੍ਹੇ ਆ।
ਹੁਣ ਹੋਇਆ ਕੀ ਫਿਰ?
ਹੁਣ ਸਰ ਗੁੜਗਾਉਂ ਦੀ ਪੁਲਿਸ ਆਈ ਸੀ ਸਾਡੇ ਇੱਕ ਮੈਂਬਰ ਤੇ, ਤੇ ਉਹ ਕਹਿੰਦੇ ਵੀ ਤੁਹਾਡਾ ਨਾ ਇੰਨਾ ਇੰਨਾ ਪੈਸਿਆਂ ਦਾ ਲੈਣ ਦੇਣ ਹੋਇਆ, ਵੀ ਇਹ ਕਿਵੇਂ ਹੋਇਆ? ਅਸੀਂ ਸਰ ਬੈਂਕ 'ਚ ਗਏ, ਬੈਂਕ ਵਾਲੇ ਕਹਿੰਦੇ ਵੀ ਇਹ ਸਾਨੂੰ ਨਹੀਂ ਪਤਾ ਗਾ, ਇਹ ਬੱਬੂ ਤੇ ਤੇ ਗੁਰਪ੍ਰੀਤ ਤੇ ਕਾਰਵਾਈ ਕਰੋ।
ਓਕੇ, ਤੇ ਤੁਹਾਡੇ ਜਿਹੜੇ ATM ਕਿੱਥੇ ਸੀਗੇ?
ਹਾਂਜੀ। ATM sir ਸਾਨੂੰ ਨਹੀਂ ਦਿੱਤੇ, ਸਾਨੂੰ 9ਵੇਂ ਮਹੀਨੇ 10ਵੇਂ ਮਹੀਨੇ ਕਾਪੀਆਂ ਦਿੱਤੀਆਂ ਏ। ਅਸੀਂ ਜਦੋਂ ਕਾਪੀ ਪੁੱਛਦੇ ਸੀਗੇ, ਕਹਿ ਦਿੰਦੇ ਸੀਗੇ ਵੀ ਤੁਹਾਡੇ ਕਿਹੜਾ ਵਿੱਚ ਪੈਸੇ ਜਮ੍ਹਾਂ ਕਰਾਏ ਆ ਜਿਹੜੇ ਤੁਸੀਂ ਕਢਵਾਉਣੇ ਆ। ਤੇ ਜਦੋਂ ਫਿਰ ਉਹ ਮੁੰਡੇ ਤੇ ਪੁਲਿਸ ਆ ਗਈ ਗੁੜਗਾਉਂ ਦੀ, ਉਦੋਂ ਬਾਅਦ ਸਾਨੂੰ ਉਹਨਾਂ ਨੇ ਕਾਪੀਆਂ ਦਿੱਤੀਆਂ ਤੇ ਅਸੀਂ ਬੈਂਕ ਗਏ ਤੇ ਉਹ ਕਹਿੰਦੇ ਵੀ ਤੁਹਾਡੇ ਖਾਤੇ ਦੇ ਵਿੱਚ ਲੈਣ ਦੇਣ ਬਹੁਤ ਜ਼ਿਆਦਾ ਹੋਇਆ ਪਿਆ। ਫਿਰ ਅਸੀਂ ਸਰ SSP ਦੇ ਵੀ ਗਏ ਆ, ਉਹਨਾਂ ਨੇ SSP ਨੇ ਉਹਨਾਂ ਨੂੰ ਸਾਈਬਰ ਵਾਲਿਆਂ ਨੂੰ ਦੇ ਦਿੱਤੀ, ਉਹ ਕਹਿੰਦੇ ਵੀ ਤੁਸੀਂ ਗੁੜਗਾਉਂ ਜਾਓ ਸਾਰੇ। ਉਹ ਤੋਂ ਬਾਅਦ ਸਰ ਅਸੀਂ ਫਿਰ SSP ਦੇ ਗਏ।
ਇਸ ਵੱਡੇ ਫਰਾਡ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਹਰਿਆਣਾ ਦੇ ਪਲਵਲ ਦੀ ਪੁਲਿਸ ਇਹਨਾਂ ਗਰੀਬਾਂ ਦੇ ਘਰਾਂ ਦੇ ਵਿੱਚ ਪੁੱਛਗਿੱਛ ਕਰਨ ਦੇ ਲਈ ਅਚਾਨਕ ਆ ਗਈ। ਤਾਂ ਇਸ ਤੋਂ ਬਾਅਦ ਇਹਨਾਂ ਖਾਤਾ ਧਾਰਕਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਕਿ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਦੁਬਈ ਤੋਂ 2 ਨੰਬਰ ਦੇ ਪੈਸੇ ਦਾ ਲੈਣ ਦੇਣ ਕੀਤਾ ਗਿਆ। ਤੇ 6 ਮਹੀਨੇ ਬਾਅਦ ਇਸ ਗੱਲ ਦਾ ਜਦੋਂ ਖੁਲਾਸਾ ਹੋਇਆ ਤਾਂ ਇਹਨਾਂ ਗਰੀਬ ਲੋਕਾਂ ਨੇ ਪੁਲਿਸ ਦਾ ਰੁਖ ਕੀਤਾ।
ਗੁਰਪ੍ਰੀਤ ਨੇ ਸਾਡੇ ਖਾਤੇ ਖੁਲ੍ਹਾਏ ਆ ਜੀ, ਮੁਲਾਜ਼ਮ ਸਦਾ ਕੇ ਬੈਂਕ 'ਚੋਂ ਜੀ।
ਕਿੰਨੇ ਕਿੰਨੇ ਪੈਸੇ ਦਿੱਤੇ ਖਾਤੇ, ਕੀ ਕਹਿੰਦੇ ਸੀ ਖਾਤੇ ਖੋਲ੍ਹੇ ਕਿਵੇਂ?
ਅਤੇ 1500-1500 ਰੁਪਈਆ ਕਹਿੰਦੇ ਸਕੀਮ ਆਇਆ ਕਰੂਗੀ ਮੋਦੀ ਦੀ।
ਅੱਛਾ।
ਸਾਨੂੰ ਤਾਂ ਆਹ ਝਾਕਾ ਦਿੱਤਾ ਉਹਨਾਂ ਨੇ।
ਤੇ ਹੋਇਆ ਕੀ ਹੁਣ, ਕੀ ਹੋਇਆ ਹੈਗਾ?
ਹੁਣ ਸਾਡੇ ਨਾਲ ਐਡਾ ਵੱਡਾ ਫਰੋਡ ਹੋਇਆ ਪਿਆ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਕੀ ਹੋਇਆ ਕੀ ਹੈ ਤੁਹਾਡੇ ਖਾਤਿਆਂ 'ਚ, ਤੁਸੀਂ ਪਤਾ ਕੀਤਾ?
ਉਹ ਬਾਹਰ ਲੋਕ ਪੈਸਾ ਪਾ ਕੇ ਕਢਾਇਆ, ਪਤਾ ਨਹੀਂ ਕਿਵੇਂ ਕਰਾਇਆ ਜੀ ਉਹਨੇ।
ATM UTM ਤੁਹਾਨੂੰ ਦਿੱਤੇ ਸੀਗੇ ਉਹਨਾਂ ਨੇ?
ਨਾ ਜੀ, ਮੈਨੂੰ ਨਾ ਕਾਪੀ ਮਿਲੀ ਨਾ ATM ਮਿਲਿਆ ਜੀ।
ਓਕੇ, ਤੇ ਤੁਸੀਂ ਬੈਂਕ ਗਏ ਹੁਣ?
ਹਾਂਜੀ, ਗਏ ਸੀ ਜੀ।
ਬੈਂਕ ਵਾਲੇ ਕੀ ਕਹਿੰਦੇ?
ਬੈਂਕ ਵਾਲਿਆਂ ਦੇ ਜੀ ਤੁਸੀਂ ਅਸੀਂ ਤਾਂ ਸਟੇਟਮੈਂਟਾਂ ਕੱਢ ਦਿੰਦੇ ਆ ਉਹਦਾ ਜੀ ਬਸ।
ਓਕੇ।
ਬਾਕੀ ਹੋਰ ਸਾਨੂੰ ਕੋਈ ਨਿਆਂ ਨਹੀਂ ਦਿੰਦੇ ਜੀ।
ਪੁਲਿਸ ਕੋਲੇ ਗਏ?
ਪੁਲਿਸ ਕੋਲੇ ਵੀ ਗਏ ਆ DSP, ਉੱਥੇ ਵੀ ਦੇ ਕੇ ਆਏ ਹਾਂ ਅਤੇ ਸਾਈਬਰ ਵਾਲਿਆਂ ਨੂੰ ਕੋਲੇ ਭੇਜਤੀ, ਦੁਬਾਰੇ ਫੇਰ ਕੀਤੀ ਹੈ ਜੀ।
ਕੀ ਕਹਿੰਦੇ? ਓਕੇ।
SP ਦੇ, ਹਾਂਜੀ।
ਮਾਮਲਾ ਮੁਕਤਸਰ ਦਾ ਹੈ, ਜਿੱਥੇ ਕਿ ਇਹ ਵੱਡਾ ਫਰਾਡ ਅੰਜਾਮ ਦਿੱਤਾ ਗਿਆ ਹੈ ਕੁਝ ਸ਼ਾਤਰ ਵਿਅਕਤੀਆਂ ਦੇ ਵੱਲੋਂ ਤੇ ਇਹਨਾਂ ਗਰੀਬ ਤੇ ਅਨਪੜ੍ਹ ਲੋਕਾਂ ਦੇ ਨਾਲ ਵੱਡਾ ਧੋਖਾ ਕੀਤਾ ਗਿਆ ਹੈ, ਜਿਨ੍ਹਾਂ ਨੂੰ ਇਹ ਲਾਲਚ ਸੀ ਕਿ ਉਹਨਾਂ ਦੇ ਖਾਤੇ ਵਿੱਚ 1500 ਰੁਪਏ ਹਰ ਮਹੀਨੇ ਪ੍ਰਧਾਨ ਮੰਤਰੀ ਮੋਦੀ ਦੀ ਕਿਸੇ ਸਕੀਮ ਦੇ ਤਹਿਤ ਆਇਆ ਕਰਨਗੇ, ਲੇਕਿਨ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹਨਾਂ ਦੇ ਭੋਲੇਪਣ ਦਾ ਨਾਜਾਇਜ਼ ਫਾਇਦਾ ਚੁੱਕਿਆ ਜਾ ਰਿਹਾ ਹੈ।
ਜਦੋਂ ਖਾਤਿਆਂ ਦੇ ਵਿੱਚ ਵੇਖਿਆ ਜੀ, ਸਾਡੇ 'ਤੇ ਇਹਨਾਂ ਨੇ ਐਂਟਰੀਆਂ ਆਈਆਂ ਸੀ। ਅਸੀਂ ਤਾਂ ਜਦੋਂ ਸਟੇਟਮੈਂਟ ਕਢਵਾਈ ਜਾ ਕੇ ਕਾਪੀਆਂ ਦੀ, ਅਤੇ ਉੱਥੇ ਕਾਪੀਆਂ ਦੇ ਉੱਤੇ ਸਾਡੀਆਂ 'ਤੇ 3-3 ਲੱਖ ਦੀ, 4-4 ਲੱਖ ਦੀਆਂ ਐਂਟਰੀਆਂ ਆਈਆਂ ਵੀਆਂ, ਜਿਹਦੇ ਵਿੱਚ ਸਾਡੇ 'ਤੇ ਸਾਨੂੰ ਪਤਾ ਵੀ ਨਹੀਂ ਸੀ।
ਹੂੰ। ਹੂੰ।
ਅਸੀਂ ਗਰੀਬ ਬੰਦੇ ਹੈਗੇ ਹਾਂ, ਅਸੀਂ ਇੰਨਾ ਪੈਸਾ ਅਸੀਂ ਕਿੱਥੋਂ ਭਰਾਂਗੇ? ਅਤੇ ਸਾਡੀ ਤਾਂ ਵੱਧ ਤੋਂ ਵੱਧ ਮੋਦੀ ਮੂਹਰੇ ਇਹ ਰਿਕੁਐਸਟ ਵੀ ਸਾਨੂੰ ਇਨਸਾਫ ਮਿਲੇ ਅਤੇ ਸਾਨੂੰ ਜਿੰਨੇ ਵੱਧ ਤੋਂ ਵੱਧ ਜਿਹੜੇ ਵੀ ਅਪਰਾਧੀ ਉਹਨਾਂ ਨੂੰ ਉਹ ਮਿਲੇ ਅਤੇ ਜਿਹੜਾ ਬੰਦਾ ਵੜਿੰਗਾਂ ਦਾ ਉਹਨੂੰ ਜ਼ਰੂਰ ਵਿੱਚ ਰੱਖਿਆ ਜਾਵੇ।
ਹੂੰ। ਓਕੇ।
ਫਿਲਹਾਲ ਪੁਲਿਸ ਨੂੰ ਇਹਨਾਂ ਲੋਕਾਂ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਨੇ ਇਸ ਮਾਮਲੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਹ ਸ਼ਿਕਾਇਤ ਸਾਈਬਰ ਕ੍ਰਾਈਮ ਵਿਖੇ ਮਾਰਕ ਕਰ ਦਿੱਤੀ ਗਈ ਹੈ। Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।